ਤਾਰਿਆਂ ਦੇ ਸਮੂਹ ਆ, ਕਿੰਨੀਆਂ ਗਲੈਕਸੀਆਂ, ਕੋਈ ਗਿਣਤੀ ਮਿਣਤੀ ਆ? ਤੁਸੀਂ ਤੇ ਥੋੜੇ ਜਿਹੇ ਫੁੱਲ ਤੇ ਥੋੜੇ ਜਿਹੇ ਮੋਤੀ ਰੱਖ ਕੇ ਕਹਿਤਾ ਵੀ ਆਰਤੀ ਹੋ ਗਈ ਆ, ਹੋ ਰਹੀ ਆ, ਸ਼ਾਮਲ ਹੋਵੋ ਇਹਦੇ ਅੰਦਰ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਧਿਆਨ ਵਿੱਚ ਰੱਖਿਓ, ਆਪਾਂ ਅਜੇ ਪੰਜਵੇਂ ਬੰਦੇ ਕੇਵਲ ਪੂਜਾ ਸ਼ਬਦ ਤੇ ਰੁਕੇ ਹੋਏ ਆ, ਤੇ ਗੁਰਬਾਣੀ ਅੰਦਰ ਇੱਕ ਨਹੀਂ ਬੇਅੰਤ ਪ੍ਰਮਾਣ ਨੇ ਪੂਜਾ ਦੇ। ਵਪਾਰੀ ਵਰਗ ਨੇ ਵੇਖਿਆ ਵੀ ਧਰਮੀ ਲੋਕ ਧੂਫਾਂ ਬੜੀਆਂ ਦਿਖਾਉਂਦੇ ਆ ਤੇ ਸਸਤੀ ਤੋਂ ਸਸਤੀ ਤੇ ਮੁਨਾਫੇ ਵਾਲੀ ਬਣਾਈਏ, ਲੋਕ ਭਾਵੇਂ ਕੈਂਸਰ ਨਾਲ ਮਰਨ ਤੇ ਲੱਖਾਂ ਮਰੀ ਜਾਣ, ਸਾਨੂੰ ਕੀ ਲੈਣਾ ਦੇਣਾ, ਧਰਮ ਦਾ ਕੰਮ ਆ, ਲੋਕ ਭੱਜ ਭੱਜ ਕਰਨਗੇ। ਫਲਾਨੀ ਧੂਪ ਚੋਂ ਬੜੀ ਸੁਗੰਧੀ ਹੁੰਦੀ ਹੈ, ਲਿਆਓ ਕਰਾਂ ਦੀ। ਤੇ ਗੁਰਮੁਖੋ, ਸਿਹਤ ਨਾਲ ਖਿਲਵਾੜ, ਪੈਸਾ ਸਾਡਾ ਬਰਬਾਦ, ਤੇ ਅਸੀਂ ਇਸ ਪਾਸੇ ਨੂੰ ਭੱਜ ਲਏ। ਪੰਡਤ ਜੀ, ਆ ਤੁਹਾਡੀ ਧੂਪ ਪਾਉਣ ਵਾਲੇ ਤੇ ਕਦੋਂ ਦੇ ਨਿਕਲ ਗਏ, ਤੁਰ ਗਏ, ਆਰਤੀ ਸਮਾਪਤ ਹੋਈ। ਉਹਦੇ ਚਰਨਾਂ ਦੇ ਵਿੱਚ ਧੂਪ ਮਲਿਆਨ ਲੋ। ਹਿਮਾਲਿਆ ਪਰਬਤ ਤੋਂ ਚੰਦਨ ਦੇ ਨਾਲ ਹਵਾ ਖਹਿ ਖਹਿ ਕੇ ਉਹਦੇ ਚਰਨਾਂ ਨੂੰ ਸੁਗੰਧਿਤ ਕਰ ਰਹੀ ਆ, ਤੇ ਅੱਠੇ ਪਹਿਰ ਕਰਮ ਹੋ ਰਿਹਾ ਵਾ। ਕਿੰਨੇ ਪੁਸ਼ਪ ਗਿਣਤੀ ਆ ਕਿਤੇ, ਕਿੰਨੀਆਂ ਸੁਗੰਧੀਆਂ ਆਉਂਦੀਆਂ ਵਾ, ਪਰ ਨਾ ਅਸੀਂ ਫੁੱਲ ਨੂੰ ਥੋੜੋ ਸੁਗੰਧੀ ਦੇਣ ਦੇਣਾ ਤੇ ਤੋੜਾਂਗੇ ਪਹਿਲਾਂ ਉਹਨੂੰ, ਸਾਡਾ ਸੁਭਾਅ ਆ। ਤੇ ਬਾਪੂ ਕਹਿੰਦਾ ਨਹੀਂ, ਇਹ ਸਭ ਖੁਸ਼ਬੂਆਂ ਵੰਡ ਰਹੇ ਆ। ਆਪਣੇ ਸਰੀਰ ਦੀ ਮਰਿਆਦਾ, ਆਪਾਂ ਘੰਟਾ, ਅੱਧਾ ਘੰਟਾ ਸਮਾਗਮ ਹੋਇਆ, ਦੋ ਘੰਟੇ, ਤਿੰਨ ਘੰਟੇ ਬੈਠ ਕੇ ਸਤਿਗੁਰਾਂ ਨੂੰ ਚੌਰ ਸਾਹਿਬ ਦੀ ਸੇਵਾ ਕਰਾਂਗੇ। ਸਰੀਰ ਦੀ ਮਰਿਆਦਾ ਹੈ। ਫਿਰ ਆਪਾਂ ਉੱਠ ਖਲੋਵਾਂਗੇ, ਦੂਸਰਾ ਸੇਵਾਦਾਰ, ਫਿਰ ਤੀਸਰਾ, ਇਦਾਂ ਹੀ ਆ। ਕੁਰਬਾਨ ਜਾਈ ਉਸ ਨਿਰੰਕਾਰ ਜੀਆਂ ਤੋਂ। ਪਵਨ ਚਵਰੋ ਕਰੇ, ਅੱਠੇ ਪਹਿਰ ਪਵਨ ਉੱਤੇ ਚੌਰ ਚਲਾ ਰਹੀ ਆ। ਹੋਵੋ ਐਸ ਆਰਤੀ ਚ ਸ਼ਾਮਲ, ਇਧਰ ਨੂੰ ਤੇ ਤੁਰਨਾ ਹੀ ਨਹੀਂ ਹੈ।